ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਬੀਜੇਪੀ ਦੇ ਪੱਖ 'ਚ ਕਿਉਂ ਖੜ ਗਏ ਨੇ? ਸਿੱਧੇ ਰੂਪ 'ਚ ਹਰਨਾਮ ਸਿੰਘ ਧੁੰਮਾ ਨੇ ਬੀਜੇਪੀ ਨੂੰ ਸਮਰਥਨ ਦੇਣ ਦਾ ਐਲਾਨ ਕਿਉਂ ਕਰ ਦਿੱਤਾ ਹੈ? ਇਹਦੇ ਪਿੱਛੇ ਦੀ ਅੰਦਰੂਨੀ ਗੱਲ ਕੀ ਹੈ? ਇਹਦਾ ਰਾਜ ਕੀ ਹੈ? ਇਹਦੇ ਉੱਪਰ ਆਪਾਂ ਗੱਲ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਪੂਰੀ ਗੱਲ ਦੱਸ ਦਿਆਂ ਕਿ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ, ਉਹਨਾਂ ਨੇ ਸ਼ਰੇਆਮ ਐਲਾਨ ਕਰ ਦਿੱਤਾ ਹੈ ਕਿ ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਹਨਾਂ ਦੇ ਵਿੱਚ ਜਿੰਨੇ ਵੀ ਸਿੱਖ ਨੇ ਉਹ ਬੀਜੇਪੀ ਨੂੰ ਵੋਟ ਪਾਓ ਤੇ ਬੀਜੇਪੀ ਨੂੰ ਜਿਤਾਓ। ਬਾਬਾ ਹਰਨਾਮ ਸਿੰਘ ਧੁੰਮਾ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਵੱਡੇ ਸਿੱਖ ਆਗੂ ਵੀ ਸਮਝਦੇ ਨੇ ਔਰ ਬਹੁਤ ਵੱਡੇ ਸਿੱਖ ਪੰਥ ਦੇ ਰਖਵਾਲੇ ਵੀ ਮੰਨਦੇ ਨੇ, ਉਹਨਾਂ ਨੇ ਅੱਜ ਬੀਜੇਪੀ ਦੇ ਸਮਰਥਨ ਦਾ ਐਲਾਨ ਕਿਉਂ ਕਰ ਦਿੱਤਾ ਹੈ? ਮਹਾਰਾਸ਼ਟਰ ਦੇ ਵਿੱਚ ਕਾਫੀ ਗਿਣਤੀ 'ਚ ਸਿੱਖ ਰਹਿੰਦੇ ਨੇ ਔਰ ਸਿੱਖ ਵੋਟ ਦਾ ਸਿੱਧਾ ਫਾਇਦਾ ਬੀਜੇਪੀ ਨੂੰ ਹੋ ਸਕਦਾ ਹੈ। ਤੇ ਹਰਨਾਮ ਸਿੰਘ ਧੁੰਮਾ ਨੇ ਜਦੋਂ ਦਾ ਇਹ ਐਲਾਨ ਕੀਤਾ ਹੈ, ਇੱਕ ਵੱਡਾ ਭੁਚਾਲ ਸਿੱਖ ਪੰਥ ਦੇ ਜਿਹੜੇ ਹਲਕੇ ਨੇ ਉਹਨਾਂ 'ਚ ਆ ਗਿਆ ਔਰ ਚੁਫੇਰਿਓਂ ਹਰਨਾਮ ਸਿੰਘ ਧੁੰਮਾ ਨੂੰ ਸਵਾਲਾਂ ਦਾ ਘੇਰਾ ਪੈ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸਵਾਲ ਖੜੇ ਕੀਤੇ ਨੇ, ਅਕਾਲੀ ਦਲ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ, ਸਿੱਖ ਬੁੱਧੀਜੀਵੀ ਵੱਡੇ ਸਵਾਲ ਖੜੇ ਕਰ ਰਹੇ ਨੇ ਔਰ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕਿਉਂ ਬੀਜੇਪੀ ਦੇ ਹੱਕ 'ਚ, ਬੀਜੇਪੀ ਦੇ ਪੱਖ 'ਚ ਆਏ ਹੋ? ਹਰਨਾਮ ਸਿੰਘ ਧੁੰਮਾ ਨੇ ਇਹ ਕਿਹਾ ਕਿ ਬੀਜੇਪੀ ਨੇ ਹੁਣ ਤੱਕ ਜਿਹੜਾ ਮਹਾਯੁਤੀ ਉਹਨਾਂ ਦਾ ਗੱਠਜੋੜ ਆ ਉੱਥੇ, ਉਹਨਾਂ ਨੇ ਵੱਡੇ ਕੰਮ ਸਿੱਖ ਪੰਥ ਦੇ ਭਲੇ ਲਈ ਕੀਤੇ ਨੇ ਤੇ ਅੱਗੇ ਵੀ ਕਰਨ ਦੀ ਉਮੀਦ ਹੈ, ਇਸ ਕਰਕੇ ਬੀਜੇਪੀ ਨੂੰ ਵੋਟ ਪਾਓ। ਤੇ ਜਿਹੜੇ ਅਕਾਲੀ ਦਲ ਨੇ, ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਸਿੱਧੇ ਰੂਪ 'ਚ ਹਰਨਾਮ ਸਿੰਘ ਧੁੰਮਾ ਨੂੰ ਵੱਡੇ ਸਵਾਲ ਪੁੱਛੇ ਤਿੰਨ। ਉਹਨਾਂ ਨੇ ਕਿਹਾ, ਪਹਿਲਾਂ ਤਾਂ ਇਹ ਦੱਸੋ ਤੁਸੀਂ ਦਮਦਮੀ ਟਕਸਾਲ, ਜਿਹਦੇ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ ਉਹ ਵੀ ਮੁਖੀ ਰਹੇ ਨੇ, ਤੁਸੀਂ ਇਹ ਦੱਸੋ ਬੀਜੇਪੀ ਜਿਹੜੀ ਹੈ ਉਹ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਮੰਨਦੀ ਹੈ? ਇਹ ਗੱਲ ਅਰਸ਼ਦੀਪ ਕਲੇਰ ਨੇ ਪੁੱਛੀ ਹੈ। ਕਹਿੰਦਾ ਬੀਜੇਪੀ ਭਿੰਡਰਾਂ ਵਾਲਿਆਂ ਨੂੰ ਜੇ ਸ਼ਹੀਦ ਮੰਨਦੀ ਹੈ ਤਾਂ ਫਿਰ ਤੁਸੀਂ ਉਹਦਾ ਸਮਰਥਨ ਕਰ ਸਕਦੇ ਹੋ। ਦੂਜਾ ਸਵਾਲ ਉਹਨੇ ਇਹ ਪੁੱਛਿਆ ਕਿ ਕੀ ਜਿਹੜੀ ਬੀਜੇਪੀ ਹੈ ਉਹ ਐਮਰਜੈਂਸੀ ਫਿਲਮ ਜਿਹੜੀ ਲੈ ਕੇ ਆ ਰਹੀ ਹੈ, ਉਹ ਕੰਗਣਾ ਰਣੌਤ ਦੀ ਫਿਲਮ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਔਰ ਤੀਜੀ ਗੱਲ ਉਹਨਾਂ ਨੇ ਇਹ ਪੁੱਛੀ ਹੈ ਵੀ ਇਹ ਦੱਸੋ ਵੀ ਇਹ ਤੁਹਾਡਾ ਨਿੱਜੀ ਫੈਸਲਾ ਹੈ ਇਕੱਲੇ ਬੰਦੇ ਦਾ ਜਾਂ ਪੂਰੀ ਟਕਸਾਲ ਦਾ ਫੈਸਲਾ ਹੈ?
ਤਿੰਨ ਵੱਡੇ ਸਵਾਲ ਹਰਨਾਮ ਸਿੰਘ ਧੁੰਮਾ ਨੂੰ ਅਰਸ਼ਦੀਪ ਕਲੇਰ ਅਕਾਲੀ ਦਲ ਆਗੂ ਨੇ ਪੁੱਛੇ ਨੇ। ਉਧਰ ਐਸਜੀਪੀਸੀ ਦੇ ਆਗੂਆਂ ਨੇ ਵੀ ਇਹ ਗੱਲ ਸਿੱਧੀ ਬੋਲੀ ਹੈ, ਸ਼੍ਰੋਮਣੀ ਕਮੇਟੀ ਦੇ ਆਗੂਆਂ ਨੇ ਵੀ ਹਰਨਾਮ ਸਿੰਘ ਧੁੰਮਾ, ਤੁਸੀਂ ਕਿਹੜੇ ਰਾਹ ਤੁਰ ਪਏ ਹੋ, ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਉਧਰ ਕਿਸਾਨ ਜਥੇਬੰਦੀਆਂ ਨੇ ਵੀ ਹਰਨਾਮ ਸਿੰਘ ਧੁੰਮਾ ਨੂੰ ਇਹ ਸਵਾਲ ਪੁੱਛਣੇ ਸ਼ੁਰੂ ਕੀਤੇ ਨੇ ਕਿ ਤੁਸੀਂ ਉਸ ਬੀਜੇਪੀ ਨਾਲ ਖੜ ਰਹੇ ਹੋ ਜਿਨੇ ਪੂਰੀ ਕਿਸਾਨੀ ਕਾਰਪੋਰੇਟਾਂ ਦੇ ਹੱਥਾਂ 'ਚ ਦੇਣ ਦੀ ਕੋਸ਼ਿਸ਼ ਕੀਤੀ, ਜਿਨੇ ਉਹ ਤਿੰਨ ਖੇਤੀ ਕਾਨੂੰਨ ਜ਼ਬਰਦਸਤੀ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦੇ ਨਾਲ ਪੂਰੀ ਪੰਜਾਬ ਦੀ ਔਰ ਦੇਸ਼ ਦੀ ਜਿਹੜੇ ਕਿਸਾਨੀ ਹੈ ਉਹ ਬਰਬਾਦ ਹੋ ਜਾਏ ਔਰ ਉਹਦੇ ਤੇ ਚੰਦ ਕੁ ਸਰਮਾਏਦਾਰ ਮੁੱਠੀ ਭਰ ਕਾਰਪੋਰੇਟਾਂ ਦਾ ਕਬਜ਼ਾ ਹੋ ਜਾਏ। ਤੁਸੀਂ ਉਸ ਬੀਜੇਪੀ ਦਾ ਸਮਰਥਨ ਕਰ ਰਹੇ ਹੋ ਜਿਹੜੀ ਆਰਐਸਐਸ ਦੀ ਵਿਚਾਰਧਾਰਾ ਨਾਲ ਚੱਲਦੀ ਹੈ, ਜਿਹਨੂੰ ਆਰਐਸਐਸ ਚਲਾਉਂਦੀ ਹੈ, ਜਿਹੜੀ ਗੁਰਮਤ ਦੇ ਅਨੁਸਾਰ ਜਿਹੜੀਆਂ ਚੀਜ਼ਾਂ ਨਹੀਂ ਉਹਨਾਂ ਨੂੰ ਮੰਨਦੀ ਹੈ ਤੇ ਪੂਰੇ ਦੇਸ਼ ਦੇ ਵਿੱਚ ਹਿੰਦੂਤਵ ਦੀ ਰਾਜਨੀਤੀ ਫੈਲਾਉਣਾ ਚਾਹੁੰਦੀ ਹੈ। ਇਹ ਤਿੱਖੇ ਸਵਾਲ ਹਰਨਾਮ ਸਿੰਘ ਧੁੰਮਾ ਨੂੰ ਪੁੱਛੇ ਗਏ ਨੇ। ਹੁਣ ਤੁਸੀਂ ਦੱਸਿਓ ਕਿ ਹਰਨਾਮ ਸਿੰਘ ਧੁੰਮਾ ਨੇ ਜਿਹੜਾ ਇਹ ਐਲਾਨ ਕੀਤਾ ਹੈ, ਕੀ ਇਹ ਸਹੀ ਹੈ ਜਾਂ ਗਲਤ ਹੈ? ਹਰਨਾਮ ਸਿੰਘ ਧੁੰਮਾ ਬਾਰੇ ਪਹਿਲਾਂ ਵੀ ਕਾਫੀ ਮੁੱਦਿਆਂ ਤੇ ਚਰਚਾ ਰਹੀ ਹੈ, ਬਹੁਤ ਸਾਰੇ ਦੋਸ਼ ਵੀ ਲੱਗਦੇ ਰਹੇ ਨੇ। ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਹਮਲਾ ਹੋਇਆ ਸੀਗਾ, ਇੱਕ ਫਰੂਟੀਆਂ ਦਾ ਲੰਗਰ ਲਾ ਕੇ, ਫਰੂਟੀਆਂ ਦੀ ਛਬੀਲ ਲਾ ਕੇ ਹਮਲਾ ਕੀਤਾ ਸੀ, ਤਾਂ ਉਸ ਟਾਈਮ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਸੀ। ਉਹਨੇ ਕਿਹਾ ਸੀ ਕਿ ਇਹ ਬਾਬਿਆਂ ਦੇ ਭੇਸ ਛੁਪੇ ਹੋਏ ਗਲਤ ਵਿਅਕਤੀ ਨੇ, ਇਹਨਾਂ ਨੇ ਚਿੱਟੇ ਚੋਲੇ ਤੇ ਬਾਣੇ ਪਾਏ ਨੇ, ਪਰ ਇਹਨਾਂ ਦੀ ਸੋਚ ਠੀਕ ਨਹੀਂ। ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇੱਥੋਂ ਤੱਕ ਕਿਹਾ ਸੀ ਕਿ ਇਹਨਾਂ ਨੇ ਮੇਰੇ ਤੇ ਹਮਲਾ ਕਰਵਾਇਆ ਔਰ ਸਰਕਾਰਾਂ ਇਹਨਾਂ ਤੇ ਕਾਰਵਾਈ ਨਹੀਂ ਕਰ ਰਹੀਆਂ, ਔਰ ਅੱਜ ਤੱਕ ਰਣਜੀਤ ਸਿੰਘ ਢੱਡਰੀਆਂ ਵਾਲੇ ਅਜਿਹੀਆਂ ਗੱਲਾਂ ਵੱਡੀਆਂ ਬੋਲ ਰਹੇ ਨੇ। ਤੋਂ ਹੁਣ ਜਦੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਨੇ ਸਿੱਧਾ ਬੀਜੇਪੀ ਦਾ ਐਲਾਨ ਸਮਰਥਨ ਦਾ ਕੀਤਾ ਹੈ, ਤਾਂ ਧੁੰਮਾ ਸਾਹਿਬ ਨੂੰ ਅਸੀਂ ਵੀ ਪੁੱਛਣਾ ਚਾਹੁੰਦੇ ਹਾਂ, ਹਰਨਾਮ ਸਿੰਘ ਧੁੰਮਾ ਜੀ, ਕਿਰਪਾ ਕਰਕੇ ਤੁਸੀਂ ਦੱਸ ਦਿਓ, ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਸਿੱਖ ਪੰਥ ਨੂੰ ਉੱਪਰ ਚੁੱਕਣ ਲਈ ਬਹੁਤ ਕੰਮ ਕੀਤੇ ਨੇ, ਕਿਹੜੇ ਕੰਮ ਕੀਤੇ ਨੇ, ਕਿੱਥੇ ਕੀਤੇ ਨੇ? ਕੀ ਬੀਜੇਪੀ ਆਰਐਸਐਸ ਦੀ ਵਿਚਾਰਧਾਰਾ ਨਾਲ ਨਹੀਂ ਚੱਲਦੀ? ਕੀ ਬੀਜੇਪੀ ਆਰਐਸਐਸ ਦੇ ਮੁਤਾਬਕ ਨਹੀਂ ਚੱਲਦੀ? ਕੀ ਤੁਸੀਂ ਆਰਐਸਐਸ ਦੀ ਸੋਚ ਨੂੰ, ਵਿਚਾਰਧਾਰਾ ਨੂੰ ਠੀਕ ਸਮਝਦੇ ਹੋ? ਕੀ ਬੀਜੇਪੀ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਮੰਨਦੀ ਹੈ ਜਾਂ ਅੱਤਵਾਦੀ ਮੰਨਦੀ ਹੈ? ਇਹਦੇ ਉੱਪਰ ਵੀ ਜਰਾ ਚਾਨਣਾ ਪਾ ਦਿਓ। ਸੋ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਇਹ ਸਵਾਲ ਚੁਫੇਰੇ ਤੋਂ ਪੁੱਛੇ ਜਾ ਰਹੇ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਦੇਖੋ, ਕਈ ਵਾਰ ਸਿੱਖ ਪੰਥ ਜਿਹੜਾ, ਸਿੱਖ ਸੰਗਤਾਂ ਨੇ, ਉਹ ਕਾਫੀ ਸਾਰੇ ਵਿਅਕਤੀਆਂ ਨੂੰ ਆਪਣੇ ਧਾਰਮਿਕ ਆਗੂ ਜਾਂ ਪੰਥ ਦੇ ਰਖਵਾਲੇ ਮੰਨ ਲੈਂਦੀਆਂ ਨੇ ਤੇ ਬਾਅਦ ਦੇ ਵਿੱਚ ਨਿਕਲਦਾ ਕੁਝ ਹੋਰ ਹੁੰਦਾ। ਇਸੇ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਹਰਨਾਮ ਸਿੰਘ ਧੁੰਮਾ ਦੇ ਉੱਪਰ। ਪੰਜਾਬ ਦੇ ਵਿੱਚੋਂ ਆਮ ਵਿਅਕਤੀ ਵੀ ਬੀਜੇਪੀ ਦੇ ਪੱਖ 'ਚ ਖੜਨ ਦਾ ਹੌਸਲਾ ਨਹੀਂ ਕਰ ਰਿਹਾ, ਕਿਉਂਕਿ ਸਭ ਨੂੰ ਪਤਾ ਹੈ ਬੀਜੇਪੀ ਦੀ ਨੀਤੀ ਕੀ ਹੈ, ਬੀਜੇਪੀ ਦੀ ਸਿਆਸਤ ਕੀ ਹੈ, ਕਿਵੇਂ ਬੀਜੇਪੀ ਜਿਹੜੀ ਆ ਉਹ ਇੱਕ ਧਰਮ ਨੂੰ ਲੈ ਕੇ ਸਿਆਸਤ ਕਰਦੀ ਹੈ ਔਰ ਕਿਵੇਂ ਹਿੰਦੂਤਵਾਦੀ ਰਾਜਨੀਤੀ ਬੀਜੇਪੀ ਕਰਨ ਦੀ ਆਦੀ ਹੈ। ਪਰ ਉਸ ਟਾਈਮ ਦਰਮਿਆਨ ਜਿਹੜੇ ਆਪਣੇ ਆਪ ਨੂੰ ਸਿੱਖ ਪੰਥ ਦੇ ਰਖਵਾਲੇ ਕਹਾਉਂਦੇ ਨੇ, ਉਹੀ ਜੇ ਬੀਜੇਪੀ ਦਾ ਸਮਰਥਨ ਕਰਨ ਲੱਗ ਪਏ ਨੇ ਤਾਂ ਫਿਰ ਹੋਰ ਕੀ ਕਿਹਾ ਜਾ ਸਕਦਾ ਹੈ। ਦੇਖੋ, ਹਰਨਾਮ ਸਿੰਘ ਧੁੰਮਾ ਪਹਿਲਾ ਵਿਅਕਤੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਵੱਖ-ਵੱਖ ਸਿਆਸਤਾਂ ਦੇ ਨਾਲ ਖੜ ਗਏ ਜਦੋਂ ਉਹ ਲੋਕਾਂ ਨੇ ਉਹਨਾਂ ਨੂੰ ਉੱਪਰ ਚੁੱਕ ਦਿੱਤਾ। ਸਿੱਖ ਪੰਥ ਦੇ ਵਿੱਚ ਵੀ ਇਸ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਨੇ। ਬਹੁਤ ਸਾਰੇ ਬੰਦੇ ਪਹਿਲਾਂ ਸਿੱਖੀ ਵੇਸ ਭੇਸ ਦੇ ਵਿੱਚ ਆਉਂਦੇ ਨੇ ਔਰ ਉਹ ਆਪਣੇ ਆਪ ਨੂੰ ਪੰਥ ਦੇ ਆਗੂ ਕਹਾਉਣ ਲੱਗ ਜਾਂਦੇ ਨੇ, ਪੰਥ ਦੇ ਰਖਵਾਲੇ ਕਹਾਉਣ ਲੱਗ ਜਾਂਦੇ ਨੇ। ਬਾਅਦ ਦੇ ਵਿੱਚ ਉਹ ਕਿਸੇ ਨਾ ਕਿਸੇ ਪਾਰਟੀ ਦੇ ਹੱਕ ਦੇ ਵਿੱਚ ਨਿੱਤਰ ਆਉਂਦੇ ਨੇ, ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਖੜ ਜਾਂਦੇ ਨੇ ਔਰ ਫਿਰ ਹੌਲੀ-ਹੌਲੀ ਉਸ ਪਾਰਟੀ ਤੋਂ ਫਾਇਦੇ ਲੈਣ ਲੱਗਦੇ ਨੇ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਵੈਸੇ ਤਾਂ ਸਾਰੀਆਂ ਹੀ ਪਾਰਟੀਆਂ ਇੱਕੋ ਨੀਤੀ ਸੋਚ ਨਾਲ ਕੰਮ ਕਰਦੀਆਂ ਨੇ, ਪਰ ਬੀਜੇਪੀ ਦੇ ਉੱਪਰ ਇਹ ਦੋਸ਼ ਨੇ ਕਿ ਉਹ ਸਭ ਤੋਂ ਵੱਧ ਕੋਸ਼ਿਸ਼ ਕਰਦੀ ਹੈ ਇੱਕ ਧਰਮ ਵਿਸ਼ੇਸ਼ ਨੂੰ ਭਾਰਤ ਦੇ ਵਿੱਚ ਲਾਗੂ ਕਰਨ ਦੀ। ਹਿੰਦੀ ਹਿੰਦੂ ਹਿੰਦੁਸਤਾਨ ਦਾ ਨਾਰਾ ਬੀਜੇਪੀ ਦੇ ਲੋਕ ਲਾਉਂਦੇ ਰਹੇ ਨੇ ਔਰ ਬੀਜੇਪੀ ਦੇ ਇੱਕ ਵੱਡੇ ਆਗੂ ਨੇ ਰਾਜਸਥਾਨ ਦੇ ਵਿੱਚ ਗੁਰਦੁਆਰਿਆਂ ਤੱਕ ਨੂੰ ਢਾਉਣ ਦੀ ਗੱਲ ਕਹਿ ਦਿੱਤੀ ਸੀ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਬੀਜੇਪੀ ਦੇ ਆਗੂ ਕਰਦੇ ਰਹਿੰਦੇ ਨੇ, ਉਹ ਆਪੇ ਨਹੀਂ ਕਰਦੇ, ਉਹਨਾਂ ਦੇ ਪਿੱਛੇ ਜਿਹੜੀ ਸੋਚ ਕੰਮ ਕਰਦੀ ਹੈ ਉਹ ਉਹਨਾਂ ਤੋਂ ਕਰਵਾਉਂਦੀ ਹੈ। ਸੋ ਹਰਨਾਮ ਸਿੰਘ ਧੁੰਮਾ ਨੇ ਬੀਜੇਪੀ ਦੇ ਸਮਰਥਨ ਦਾ ਜਿਹੜਾ ਐਲਾਨ ਕੀਤਾ ਹੈ, ਇਹਦੇ ਉੱਪਰ ਹੈਰਾਨੀ ਵੀ ਹੋਈ ਹੈ ਤੇ ਦੁੱਖ ਵੀ ਹੋਇਆ ਲੋਕਾਂ ਨੂੰ, ਸੰਗਤ ਨੂੰ, ਕਿਉਂਕਿ ਹਰਨਾਮ ਸਿੰਘ ਧੁੰਮਾ ਬਾਰੇ ਬਹੁਤ ਸਾਰੇ ਲੋਕ ਤਾਂ ਪਹਿਲਾਂ ਇਹ ਕਹਿੰਦੇ ਸੀ ਕਿ ਹਰਨਾਮ ਸਿੰਘ ਧੁੰਮਾ ਹੋਰੀ ਸਿਆਸਤਾਂ ਦੇ ਨਾਲ ਅੰਦਰੋਂ ਜੁੜੇ ਹੋਏ ਨੇ, ਇਹ ਨਰੋਲ ਸਿੱਖੀ ਲਈ ਕੰਮ ਨਹੀਂ ਕਰਦੇ, ਇਹ ਸਿਆਸਤਾਂ ਨਾਲ ਅੰਦਰੋਂ ਗੱਠਜੋੜ ਕਰਕੇ ਰੱਖਦੇ ਨੇ।
ਪਰ ਬਹੁਤ ਸਾਰੇ ਜਿਹੜੇ ਆਮ ਸਿੱਖ ਨੇ, ਉਹ ਇੰਜ ਨਹੀਂ ਸੀ ਸਮਝਦੇ। ਪਰ ਹੁਣ ਜਦੋਂ ਹਰਨਾਮ ਸਿੰਘ ਧੁੰਮਾ ਨੇ ਸਿੱਧੇ ਰੂਪ ਦੇ ਵਿੱਚ ਹੀ ਬੀਜੇਪੀ ਦੇ ਸਮਰਥਨ ਦਾ ਐਲਾਨ ਕੀਤਾ ਹੈ, ਤਾਂ ਇਸ ਮੁੱਦੇ ਦੇ ਉੱਪਰ ਚੁਫੇਰਿਓਂ ਆਵਾਜ਼ ਉੱਠ ਖੜੀ ਹੋਈ ਹੈ। ਔਰ ਦੂਜੇ ਨੰਬਰ ਦੇ ਉੱਪਰ ਕੰਗਣਾ ਰਣੌਤ ਦੀ ਜਿਹੜੀ ਫਿਲਮ ਹੈ ਐਮਰਜੈਂਸੀ, ਉਹਦੀ ਰਿਲੀਜ਼ ਡੇਟ ਆ ਗਈ ਹੈ। 17 ਜਨਵਰੀ ਨੂੰ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਵੇਗੀ, ਪੂਰੇ ਦੇਸ਼ ਦੇ ਸਿਨੇਮਾ ਘਰਾਂ 'ਚ ਲੱਗੇਗੀ। ਉਹਦੇ 'ਚੋਂ ਕੁਝ ਕੁ ਸੀਨ ਛੋਟੇ-ਮੋਟੇ ਕੱਟੇ ਨੇ ਤੇ ਬਾਕੀ ਫਿਲਮ ਉਸੇ ਤਰ੍ਹਾਂ ਹੈ। ਇਹਦੇ ਉੱਪਰ ਜਿਹੜੇ ਬਿਕਰਮਜੀਤ ਮਜੀਠੀਆ ਨੇ, ਸਭ ਤੋਂ ਪਹਿਲਾਂ ਉਹਨਾਂ ਨੇ ਘੇਰਿਆ। ਉਹ ਕਹਿੰਦੇ ਕਿ ਕੰਗਣਾ ਰਣੌਤ ਦੀ ਜਿਹੜੀ ਬੋਲਬਾਣੀ ਹੈ, ਉਹ ਇਸ ਜਨਮ 'ਚ ਨਹੀਂ ਸੁਧਰ ਸਕਦੀ। ਉਹ ਕਹਿੰਦੇ ਕੰਗਣਾ ਰਣੌਤ ਨੂੰ ਬਿਲਕੁਲ ਬੋਲਣ ਦੀ ਤੇ ਸੋਚਣ ਦੀ ਬਹੁਤੀ ਅਕਲ ਨਹੀਂ। ਉਹ ਕਹਿੰਦੇ ਕਿ ਜਿਹੜੀ ਇਹ ਫਿਲਮ ਰਿਲੀਜ਼ ਕਰਵਾਈ ਜਾ ਰਹੀ ਹੈ ਸਰਕਾਰ ਵੱਲੋਂ, ਇਸ ਫਿਲਮ ਦੇ ਨਾਲ ਵੱਡਾ ਰੌਲਾ ਪੈਣਾ, ਇਸ ਫਿਲਮ ਨੇ ਵਿਵਾਦ ਖੜਾ ਕਰਨਾ, ਫਿਰ ਵੀ ਸਰਕਾਰ ਇਸ ਫਿਲਮ ਨੂੰ ਰਿਲੀਜ਼ ਕਰਵਾ ਰਹੀ ਹੈ, ਤਾਂ ਇਹ ਬਹੁਤ ਗਲਤ ਹੋ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੰਗਣਾ ਰਣੌਤ ਦੀ ਫਿਲਮ ਰਿਲੀਜ਼ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ? ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਤੀਜਾ ਮੁੱਦਾ ਹੈ ਕਿ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਚੰਗੀ ਵੱਡੀ ਝਾੜ ਪਾਈ ਹੈ। ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਇੰਨੀ ਵਾਰ ਤੁਹਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਪਰ ਹੁਣ ਤੱਕ ਤੁਸੀਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਨ ਸਮੇਂ ਵਾਲਾ ਜਿਹੜਾ ਐਸਐਸਪੀ ਸੀ, ਪੁਲਿਸ ਮੁਖੀ ਸੀ ਮੋਹਾਲੀ ਜ਼ਿਲ੍ਹੇ ਦਾ, ਉਹਨੂੰ ਕਿਉਂ ਨਹੀਂ ਸਸਪੈਂਡ ਕੀਤਾ, ਕਿਉਂ ਨਹੀਂ ਬਰਖਾਸਤ ਕੀਤਾ, ਕਿਉਂ ਨਹੀਂ ਕਾਰਵਾਈ ਕੀਤੀ? ਤਾਂ ਹਾਈ ਕੋਰਟ ਨੇ ਸਿੱਧੇ ਰੂਪ 'ਚ ਹੁਕਮ ਜਾਰੀ ਕਰ ਦਿੱਤੇ ਨੇ ਕਿ ਉਸ ਵਕਤ ਦਾ ਜਿਹੜਾ ਮੋਹਾਲੀ ਦਾ ਐਸਐਸਪੀ ਹੈ, ਉਹਦੇ ਉੱਪਰ ਸਖਤ ਕਾਰਵਾਈ ਕਰੋ। ਤਾਂ ਉਸ ਵਕਤ ਮੋਹਾਲੀ ਦਾ ਐਸਐਸਪੀ ਸੀ ਵਿਵੇਕਸ਼ੀਲ ਸੋਨੀ। ਤਾਂ ਹੁਣ ਵਿਵੇਕਸ਼ੀਲ ਦੇ ਉੱਪਰ ਕਾਰਵਾਈ ਹੋਵੇਗੀ। ਇਹਦੇ ਉੱਪਰ ਪੰਜਾਬ ਸਰਕਾਰ ਕਸੂਤੀ ਫਸ ਗਈ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।